ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਸਬਜ਼ੀ ਦੀ ਆਰਗੈਨਿਕ, ਤੇ ਆਹ ਚੀਜ਼ ਹੈ ਜਿਹੜੀ ਜ਼ਿੰਦਗੀ 'ਚ ਮੈਂ ਵੀ ਪਹਿਲੀ ਵਾਰ ਦੇਖੀ ਹੈ, ਤੇ I think so ਜਿਹਨੇ ਦੇਖੀ ਹੈ ਜਾਂ ਨਹੀਂ ਦੇਖੀ ਮੈਨੂੰ ਕਮੈਂਟ ਜ਼ਰੂਰ ਕਰਿਓ। ਚੱਪਣ ਕੱਦੂ ਆਹ ਹੁੰਦਾ ਅਸਲੀ, ਆਪਾਂ ਤਾਂ ਹੋਰ ਹੀ ਕੁਝ ਖਾਈ ਗਏ, ਤੇ ਬਾਈ ਨੇ ਲਾਈ ਹੈ organic sabji. ਕਿਵੇਂ ਬਾਈ?
ਚੱਪਣ ਕੱਦੂ। ਸਤਿ ਸ਼੍ਰੀ ਅਕਾਲ ਬਾਈ ਜੀ।
ਆ ਠੀਕ ਹੋ?
ਬਹੁਤ ਵਧੀਆ ਜੀ, ਆਪਣੇ ਸੁਣਾਓ।
ਤੇ ਮੈਨੂੰ ਮਾੜਾ ਜਿਹਾ ਸਾਰੀ ਡਿਟੇਲ ਦੱਸ ਦਿਓ ਵੀ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਆਹ ਦੇਖੋ ਜੀ, ਆਹ ਚੱਪਣ ਕੱਦੂ।
ਤਰਾਂ ਦਾ ਰੰਗ ਤੇ ਚੱਪਣ ਕੱਦੂ, ਜਿਹਨੂੰ ਆਪਾਂ ਪੰਜਾਬੀ 'ਚ ਚੱਪਣ ਹੀ ਕਹਿੰਦੇ ਆਏ ਆ ਅੱਜ ਤੱਕ।
ਹਾਂ
ਫਿਰ ਬਾਅਦ ਚ ਲੋਕਾਂ ਨੇ ਅੰਗਰੇਜ਼ੀ ਸ਼ਬਦ ਲਾਤਾ ਅੰਗਰੇਜ਼ੀ ਕੱਦੂ।
ਹਾਂ,
ਉਹ ਵਾਕਈ ਅੰਗਰੇਜ਼ੀ ਹੁੰਦੇ ਜਿਹੜੇ ਐਡੇ ਐਡੇ ਹੁੰਦੇ ਆ।
ਬਿਲਕੁਲ ਬਿਲਕੁਲ।
ਇਹ ਚੱਪਣ ਦੀ ਸ਼ੇਪ 'ਚ ਹੀ ਆ ਬਾਈ, ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ।
ਤੇ
ਇਹਦੀਆਂ ਆ ਸਾਹਮਣੇ ਆਪਾਂ ਵੱਲਾਂ ਲਾਈਆਂ ਹੋਈਆਂ ਨੇ।
ਇਹ ਸਭ ਤੋਂ ਪਹਿਲਾਂ ਬਈ ਐਂ ਦੱਸੋ ਮੈਨੂੰ ਬੀ ਕਿੱਥੋਂ ਆਇਆ ਆਪਣਾ ਇਹ, ਵੀ ਇਹ ਹਾਈਬ੍ਰਿਡ ਹੈ ਤੇ ਦੇਸੀ ਤੁਸੀਂ ਕਿਉਂ ਪ੍ਰੈਫਰ ਕੀਤਾ?
ਇਹ ਬਾਈ ਬਿਲਕੁਲ ਦੇਸੀ ਬੀਜ ਆ ਬਾਈ, ਤੇ ਆਪਾਂ ਕੋਈ ਇਹ ਵੇਚਣ ਵਾਸਤੇ ਨਹੀਂ ਲਾਉਂਦੇ, ਆਪਾਂ ਆਪਣੇ ਘਰ ਜੋਗੀ ਸਬਜ਼ੀ ਹੋ ਜੇ ਇੰਨੇ ਵਾਸਤੇ ਹੀ ਦੇਸੀ ਬੀਜ ਮੰਗਵਾਏ ਸੀ। ਪਿੰਡ ਦਾ ਨਾਮ ਹੈ ਚੈਣਾ, ਰਵੀ ਆ ਮੁੰਡੇ ਦਾ ਨਾਮ ਰਵੀ ਚੈਣਾ।
ਠੀਕ ਹੈ, ਉੱਤੇ ਬਈ ਨੰਬਰ ਪਾ ਦਾਂਗੇ ਅਸੀਂ, ਬਾਈਆਂ ਨਾਲ ਕੰਟੈਕਟ ਕਰ ਲਿਓ।
ਹਾਂਜੀ ਬਿਲਕੁਲ ਜੀ, ਰਵੀ ਚੈਣਾ ਮੁੰਡਾ ਬਾਈ ਜੈਤੋ ਕੋਲੇ।
ਠੀਕ ਹੈ।
ਆਨਲਾਈਨ ਬਾਈ ਘਰੇ ਭੇਜ ਦਿੰਦਾ ਤੁਹਾਡੇ ਬਾਈ ਪੋਸਟ, ਚਾਲੀ ਪੰਜਾਹ ਰੁਪਏ ਦਾ ਖਰਚਾ ਲੈਂਦੇ ਨੇ। ਤੇ ਆ ਚਾਰ ਸੌ ਰੁਪਏ ਦੀ ਕਿੱਟ ਆਈ ਸੀਗੀ, ਮਿਨੀ ਕਿੱਟ, ਅਠਾਰਾਂ ਆਈਟਮਾਂ ਇਹਦੇ ਵਿੱਚ ਉਹਨਾਂ ਨੇ ਬਾਈ ਨੇ ਭੇਜੀਆਂ ਆਪਣੇ ਕੋਲ। ਸਭ ਤੋਂ ਪਹਿਲਾਂ ਆ ਗਏ ਚੱਪਣ ਕੱਦੂ ਜੀ। ਚੱਪਣ ਕੱਦੂ ਤੋਂ ਬਾਅਦ ਪੇਠਿਆਂ ਦੀਆਂ ਵੱਲਾਂ ਤਿਆਰ ਨੇ। ਥੋੜੀ ਮੇਰੇ ਕੋਲ ਜਗ੍ਹਾ ਘੱਟ ਹੋਣ ਕਰਕੇ ਜ਼ਿਆਦਾ ਇਕੱਠੀਆਂ ਲੱਗ ਗਈਆਂ, ਨਹੀਂ ਤਾਂ ਥੋੜੀ ਜਗ੍ਹਾ ਖੁੱਲੀ ਹੋਵੇ ਤਾਂ ਚੰਗੀ ਤਰ੍ਹਾਂ ਆਪਾਂ ਨੂੰ ਖੁੱਲੀਆਂ ਲਾਉਣੀਆਂ ਚਾਹੀਦੀਆਂ ਇਹਨਾਂ ਨੂੰ ਫੱਟੇ ਬਣਾ ਕੇ।
ਹਾਂ,
ਉਸ ਤੋਂ ਬਾਅਦ ਆ ਜਾਓ ਅੱਗੇ, ਇਹ ਰਾਏ ਚਿੱਬੜ ਨੇ, ਇਹਨਾਂ ਨੂੰ ਫੁੱਲ ਪੈ ਚੁੱਕੇ ਆ, ਬਸ ਲੱਗਣ ਦੀ ਤਿਆਰੀ ਹੈ।
ਇਹ ਚਿੱਬੜ ਨੇ ਹੈ ਕਿ
ਹਾਂਜੀ, ਰਾਏ ਚਿੱਬੜ ਦੀਆਂ ਵੱਲਾਂ ਆ, ਫੁੱਲ ਲੱਗ ਚੁੱਕੇ ਇਹਨਾਂ ਨੂੰ। ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਮਤਲਬ ਇਹਨਾਂ ਨੇ ਲੱਗ ਜਾਣਾ।
ਆ ਸ਼ਿਮਲਾ ਮਿਰਚ ਵੀ ਲੱਗੀ, ਇਹ ਵੀ ਦੇਸੀ ਹੈ?
ਸ਼ਿਮਲਾ ਮਿਰਚ, ਹਾਂਜੀ ਬਿਲਕੁਲ ਜੀ, ਸ਼ਿਮਲਾ ਮਿਰਚ ਲੱਗੀ ਹੋਈ ਹੈ ਜੀ।
ਠੀਕ ਹੈ।
ਇਹ ਸਾਈਡਾਂ ਤੇ ਸ਼ਿਮਲਾ ਮਿਰਚ ਦੇ ਬੂਟੇ ਲਾਏ ਸੀ। ਫਿਰ ਇਸ ਤੋਂ ਬਾਅਦ ਆ ਗਏ ਖੀਰੇ।
ਆਹ ਖੀਰੇ ਹੈ ਹਨਾ, ਖੀਰੇ ਦਾ ਵੀ ਫਰਕ ਹੈ, ਦੇਖੀ ਬਾਈ ਕਿਵੇਂ ਦਾ ਹਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਖੀਰਾ ਹਜੇ ਹੁਣ ਸਟਾਰਟ ਹੋਇਆ ਜੀ। ਇਸ ਤੋਂ ਬਾਅਦ ਫਿਰ ਜਿਵੇਂ ਕੱਦੂਆਂ ਦੀਆਂ ਵੱਲਾਂ ਆ ਗਈਆਂ ਜੀ, ਦੇਸੀ ਕੱਦੂ। ਉਸ ਤੋਂ ਬਾਅਦ ਇਹ ਤਰਾਂ ਨੇ ਜੀ, ਤਰਾਂ ਅਸੀਂ ਆਲਰੇਡੀ ਤੋੜ ਚੁੱਕੇ ਹਾਂ। ਆਹ ਵਾਲੇ ਕਲਰ ਦੀਆਂ ਤੁਹਾਨੂੰ ਬਾਜ਼ਾਰ ਦੇ ਵਿੱਚ ਕਦੇ ਕੋਈ ਤਰ ਨਹੀਂ ਵਿਖੇਗੀ। ਹਾਈਬ੍ਰਿਡ ਦੇ ਵਿੱਚ ਇਹ ਹੁੰਦਾ ਕਿ ਬਾਈ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ, ਪਰ ਉਹਦਾ ਟੇਸਟ ਨਹੀਂ ਕੋਈ ਹੁੰਦਾ। ਇਹਨਾਂ ਦਾ ਟੇਸਟ, ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਪਹਿਲਾਂ ਇਹੀ ਖਾਂਦੇ ਹੁੰਦੇ ਸੀ ਆਪਾਂ ਦੇਸੀ, ਅੱਜ ਤੋਂ ਜਦੋਂ ਹਨਾ।
ਇਹ ਫਿਰ ਜਦੋਂ ਬਾਈ ਬਿਜ਼ਨਸ ਬਣ ਗਿਆ ਨਾ, ਹਰ ਚੀਜ਼ ਬਿਜ਼ਨਸ ਦੇ ਵਿੱਚ ਕੀ ਹੁੰਦਾ, ਅਗਲਾ ਕੁਆਂਟੀਟੀ ਕਹਿੰਦਾ ਵੀ ਮੇਰੇ ਕੋਲੇ ਕੁਆਂਟਲਾਂ ਦੇ ਕੁਆਂਟਲ ਚੀਜ਼ ਹੋਵੇ, ਖਾਣ ਵਾਲੇ ਨੂੰ ਉਹਦਾ ਕੋਈ ਮਜ਼ਾ ਆਵੇ ਨਾ ਆਵੇ। ਆ ਕਰੇਲਿਆਂ ਦੀਆਂ ਵੱਲਾਂ ਆ ਗਈਆਂ ਬਾਈ, ਕਰੇਲੇ ਚੱਲ ਰਹੇ ਹਜੇ। ਤੇ ਇਸ ਤੋਂ ਬਾਅਦ ਫਿਰ ਬਾਈ ਚੌਲੇ, ਜਿਹਨੂੰ ਲੰਮੀ ਫਲੀ ਵੀ ਕਹਿ ਦਿੰਦੇ ਆ, ਉਹਦੀਆਂ ਵੱਲਾਂ ਤਿਆਰ ਨੇ। ਫਿਰ ਅੱਗੇ ਆਪਣੇ ਕੋਲ ਖੱਖੜੀਆਂ ਆ ਗਈਆਂ, ਖੱਖੜੀਆਂ ਨੂੰ ਫੁੱਲ ਪੈ ਚੁੱਕੇ ਆ। ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਖੱਖੜੀਆਂ ਸ਼ੁਰੂ ਹੋ ਜਾਣਗੀਆਂ। ਤੇ ਟਿੰਡੋ ਸ਼ੁਰੂ ਹੋ ਚੁੱਕੀਆਂ ਜੀ।
ਇਹ ਵੀ ਦੇਸੀ,
ਤੇ ਹਾਂਜੀ ਬਿਲਕੁਲ ਦੇਸੀ ਟਿੰਡੋ ਹੈ, ਸਟਾਰਟ ਹੋ ਚੁੱਕੀ ਹੈ ਜੀ।
ਫਰਕ ਆ ਹਨਾ ਦੇਖੀ।
ਹਾਂਜੀ ਹਾਂਜੀ, ਕੰਡੇਦਾਰ ਟਿੰਡੋ ਹੋਊਗੀ, ਜਦੋਂ ਐਵੇਂ ਤੋੜਾਂਗੇ ਤਾਂ ਕੰਡੇ ਮਹਿਸੂਸ ਹੋਣਗੇ ਇਹਦੇ।
ਹੂੰ,
ਸੋ ਆਪਾਂ ਸਾਰੇ ਬਿ- ਬਿਲਕੁਲ ਨਹੀਂ ਬਾਈ ਜੀ, ਇੱਕ ਪਰਸੈਂਟ ਵੀ ਨਹੀਂ।
ਤੇ ਕੋਈ ਬਾਈ ਇਹਨੂੰ ਰੇ ਸਪਰੇ ਜਾਂ ਕੁਝ ਹੋਰ?
ਕੱਲੀ ਰੂੜੀ ਦੀ ਰੇਹ ਪਾ ਕੇ ਤੇ ਜਗ੍ਹਾ ਨੂੰ ਇਹਨੂੰ ਆਪਾਂ ਪੂਰੀ ਹਲਾਂ ਨਾਲ ਵਾਹ ਕੇ ਤੇ ਫਿਰ ਆ ਫੱਟੇ ਬਣਾ ਕੇ ਸਬਜ਼ੀਆਂ ਦੇ ਬੀਜ ਲਗਾ ਦਿੱਤੇ ਸੀ।
ਤੇ ਆ ਇੱਧਰ ਵੀ ਹੈ ਨਾ।
ਉਸ ਤੋਂ ਬਾਅਦ ਬਾਈ ਜੀ ਆਪਣੇ ਆ ਗਏ, ਇਹ ਆ ਗਏ ਬਤਾਊਂ ਜੀ, ਬੈਂਗਣ ਜਿਹਨੂੰ ਕਹਿੰਦੇ, ਬਿਲਕੁਲ ਦੇਸੀ ਬੈਂਗਣ ਆ ਜੀ।
ਇਹ ਵੀ ਦੇਸੀ? ਪੱਤਿਆਂ ਦਾ ਵੀ ਫਰਕ ਹੈ ਨਾ।
ਹਾਂਜੀ ਹਾਂਜੀ, ਵਾਈਟ ਕਲਰ ਦੇ ਫੁੱਲ ਆ ਰਹੇ ਇਹਨਾਂ ਨੂੰ, ਸਟਾਰਟ ਹੋਣ ਲੱਗਿਆ।
ਹੂੰ
ਇਸ ਤੋਂ ਬਾਅਦ ਭਿੰਡੀਆਂ ਆ ਗਈਆਂ ਜੀ। ਭਿੰਡੀ ਦਾ ਸਾਈਜ਼ ਆ ਜਿਹੜਾ, ਜਿਹੜੀ ਤੁਸੀਂ ਬਾਜ਼ਾਰ ਭਿੰਡੀ ਵੇਖੋਗੇ ਉਹਦੇ ਨਾਲੋਂ ਅੱਧਾ ਸਾਈਜ਼ ਆ, ਇਸ ਤੋਂ ਜ਼ਿਆਦਾ ਭਿੰਡੀ ਦਾ ਸਾਈਜ਼ ਨਹੀਂ ਹੋਊਗਾ ਤੇ ਬੀਜ ਨਹੀਂ ਬਣਨਗੇ ਛੇਤੀ ਹਾਈਬ੍ਰਿਡ ਦੇ ਵਿੱਚ ਬੀਜ।
ਹਾਂ, ਉਹ ਗਵਾਰਾ ਆ ਗਿਆ ਨਾ।
ਉਸ ਤੋਂ ਅੱਗੇ ਜੀ ਗਵਾਰਾ ਆ ਗਿਆ। ਗਵਾਰੇ ਦੀਆਂ ਫਲੀਆਂ ਇਸ ਟਾਈਮ ਉਹਨੇ ਕੁ ਬੂਟਿਆਂ ਨੂੰ ਹੀ ਥੱਲੇ ਨੀਚੇ ਜੜ੍ਹਾਂ 'ਚ ਲੱਗਣੀਆਂ ਸਟਾਰਟ ਹੋ ਗਈਆਂ। ਬਹੁਤ ਲੰਮੀ ਫਲੀ ਹੁੰਦੀ ਹੈ ਇਹ ਗਵਾਰੇ ਦੀ ਹੈ ਜਿਹੜੀ ਦੇਸੀ ਗਵਾਰਾ ਜਿਹਨੂੰ ਕਹਿੰਦੇ ਆਪਾਂ।
ਬਾ
ਹਰ ਚੀਜ਼ ਅੱਜ ਕੱਲ ਹਾਈਬ੍ਰਿਡ ਜਾਨੀ ਨਕਲ ਉਹਦੀ ਤਿਆਰ ਹੋ ਚੁੱਕੀ ਹੈ ਜੀ, ਪਰ ਆਪਾਂ ਨੂੰ ਉਸ ਨਕਲ ਦਾ ਕੋਈ ਫਾਇਦਾ ਨਹੀਂ।
ਚਲੋ ਜੀ, ਆਹ ਚੱਪਣ ਕੱਦੂ ਬਹੁਤ ਵਧੀਆ ਹੈ ਨਾ।
ਹਾਂਜੀ, ਓਕੇ ਜੀ, ਓਕੇ। ਸਾਰੇ ਕਿਸਾਨ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੀ ਕੁ ਜਗ੍ਹਾ ਤੁਹਾਡੇ ਕੋਲ ਹੁੰਦੀ ਆ, ਉਨੇ ਕੁ ਜੋਗੀ ਘਰ ਜੋਗੀ ਸਬਜ਼ੀ ਜ਼ਰੂਰ।
ਚਾਹੇ ਇਹ ਨਹੀਂ ਕਹਿੰਦੇ ਵੀ ਦੇਸੀ ਲਾਓ, ਹਾਈਬ੍ਰਿਡ ਲਾ ਲਓ, ਬਿਨਾਂ ਰੇ ਸਪਰੇ ਵਾਲੀ ਜ਼ਰੂਰ ਹਨਾ ਵਰਤਣੀ ਚਾਹੀਦੀ ਹੈ।
ਹਾਂਜੀ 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 ਹਾਂਜੀ, ਬਿਲਕੁਲ ਬਿਲ- ਬਿਲਕੁਲ ਜੀ, ਬਿਲਕੁਲ। ਬਾਕੀ ਦੇਸੀ ਵੀ ਬਾਈ ਆਏ ਆ ਨਾ ਵੀ ਬੀਜ ਦੇ ਹਿਸਾਬ ਨਾਲ ਦੇਖੀਏ ਤਾਂ ਕੋਈ ਖਰਚਾ ਨਹੀਂ, ਬਸ ਇੱਕ ਬੀਜ ਦਾ ਹੈ।
ਹਾਂ ਹਾਂ,
ਉਸ ਤੋਂ ਬਾਅਦ ਜਦੋਂ ਆਪਾਂ ਇਹਦੇ ਤੇ ਇੱਕ ਕੋਈ ਦਾਣਾ ਰੇਹ ਦਾ ਨਹੀਂ, ਸਪਰੇਅ ਦਾ ਨਹੀਂ, ਤੇ ਆਪਣੇ ਜੋਗੀ ਘਰ ਜੋਗੀ ਵਾਧੂ ਹੋ ਜਾਣੀ ਹੈ।
ਬਿਲਕੁਲ।
ਅਠਾਰਾਂ ਵੀਹ ਆਈਟਮਾਂ ਲੱਗੀਆਂ ਹੋਣੀਆਂ ਤਾਂ ਮੰਨੋ ਰੋਜ਼ ਦੀਆਂ ਇੱਕ ਦੋ ਆਈਟਮਾਂ ਮਿਲ ਹੀ ਜਾਣੀਆਂ ਆਪਾਂ ਨੂੰ।
ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਹੋਰ ਵੀਡੀਓ ਪੈਂਦੀਆਂ ਰਹਿਣਗੀਆਂ। Thank you so much ਜੀ।
ਓਕੇ ਜੀ।